ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਇਹ ਜਿਸ ਤਰ੍ਹਾਂ ਪਰਸ ਵਗੈਰਾ ਨੇ ਤੇ ਅਲਮਾਰੀ ਦੇ ਵਿੱਚ ਜਿਸ ਤਰ੍ਹਾਂ ਖਲਾਰਾ ਪਿਆ ਰਹਿੰਦਾ ਏ ਤੇ ਕੱਪੜਿਆਂ ਦਾ ਖਲਾਰਾ, ਪਰਸਾਂ ਦਾ ਖਲਾਰਾ, ਹਰ ਇੱਕ ਚੀਜ਼ ਦਾ ਖਲਾਰਾ ਪਿਆ ਰਹਿੰਦਾ ਏ ਤੇ ਸਪੇਸ ਬਹੁਤ ਮੰਗਦੇ। ਤੁਹਾਨੂੰ ਅੱਜ ਦੀ ਟ੍ਰਿਕ 'ਚ ਦਿਖਾਵਾਂਗੇ ਕਿਸ ਤਰ੍ਹਾਂ ਅਸੀਂ ਘੱਟ ਸਪੇਸ ਵਿੱਚ ਇਹਨਾਂ ਪਰਸਾਂ ਨੂੰ ਸੈੱਟ ਕਰਕੇ ਰੱਖ ਸਕਦੇ ਹਾਂ ਤੇ ਅਲਮਾਰੀ 'ਚੋਂ ਜਿਹੜੀ ਸਪੇਸ ਬਚੇ ਤੇ ਇਹਨਾਂ ਨੂੰ ਅਸੀਂ ਉੱਪਰ ਜਿਹੜੀ ਰੋਡ ਆ ਉਹਦੇ ਨਾਲ ਜਿਹੜਾ ਵਾ ਹੈਂਗ ਕਰ ਸਕੀਏ ਤੇ ਕਿਸ ਤਰੀਕੇ ਦੇ ਨਾਲ। ਤੇ ਇਹ ਆ ਜੀ ਇੱਕ ਹੈਂਗਰ, ਜਿਸ ਤਰ੍ਹਾਂ ਅਸੀਂ ਕੱਪੜੇ ਟੰਗਦੇ ਹਾਂ ਦਰਵਾਜ਼ੇ ਦੇ ਮਗਰ, ਆਮ ਹੀ ਜਿਹੜਾ ਅਸੀਂ ਇਹਨੂੰ ਫਿਕਸ ਕੀਤਾ ਹੁੰਦਾ ਹੈ। ਤੇ ਇਹਦੇ ਵਿੱਚ ਜਿਹੜੀ ਇਹ ਛੇਦ ਆ, ਇਹਦੇ ਵਿੱਚ ਅਸੀਂ ਇੱਕ ਡੋਰੀ ਲੈ ਲਵਾਂਗੇ ਤੇ ਉਹਨੂੰ ਇਹਦੇ ਵਿੱਚੋਂ ਦੀ ਆਰ ਪਾਰ ਕਰ ਦੇਵਾਂਗੇ ਤੇ ਡੋਰੀ ਨੂੰ ਲੈ ਕੇ ਤੇ ਅਸੀਂ ਇਹਦੀ ਜਿਹੜੀ ਆ ਵਧੀਆ ਤਰੀਕੇ ਨਾਲ ਇੱਕ ਨੋਟ ਗੰਢ ਜਿਹੜੀ ਆ ਅੱਛੇ ਤਰੀਕੇ ਨਾਲ ਲਗਾ ਦੇਵਾਂਗੇ। ਤੇ ਗੰਢ ਜਿਹੜੀ ਆ ਮਜ਼ਬੂਤ ਲਗਾਉਣੀ ਆ, ਢਿੱਲੀ ਨਹੀਂ ਲਗਾਉਣੀ, ਤਾਂ ਜੋ ਇਹ ਖੁੱਲ੍ਹ ਨਾ ਸਕੇ। ਤੇ ਫਿਰ ਇਸ ਨੂੰ ਅਸੀਂ ਇਹਨੂੰ ਜਿਹੜੀ ਉੱਪਰ ਰੋਡ ਆ ਉਹਦੇ ਨਾਲ ਜਿਹੜਾ ਕੀ ਕਰ ਦੇਵਾਂਗੇ, ਅਟੈਚ ਕਰ ਦੇਵਾਂਗੇ। ਇੱਥੇ ਅਸੀਂ ਇਹਨੂੰ ਬੰਨ੍ਹ ਦੇਵਾਂਗੇ, ਚੰਗੀ ਅੱਛੇ ਤਰੀਕੇ ਦੇ ਨਾਲ ਬੰਨ੍ਹ ਦੇਣੀ ਆ ਤਾਂ ਜੋ ਇਹ ਖੁੱਲ੍ਹ ਨਾ ਸਕੇ ਤੇ ਜਿਹੜਾ ਇਹਨੂੰ ਢਿੱਲਾ ਨਹੀਂ ਬੰਨ੍ਹਣਾ ਤੁਸੀਂ। ਤੇ ਜੇ ਤੁਸੀਂ ਢਿੱਲਾ ਬੰਨੋਗੇ ਤਾਂ ਫਿਰ ਜਿਹੜੇ ਕੱਪੜੇ ਆ ਉਹ, ਸੌਰੀ, ਜਿਹੜੇ ਪਰਸ ਵਾ ਉਹ ਨੀਚੇ ਡਿੱਗ ਜਾਣਗੇ। ਤੇ ਇਸ ਤਰੀਕੇ ਦੇ ਨਾਲ ਜਿਹੜਾ ਇਹ ਆ ਹੈਂਗਰ ਆ, ਇਹ ਕੱਪੜੇ ਟੰਗਣ ਵਾਲਾ, ਇਹਨੂੰ ਇਸ ਤਰੀਕੇ ਦੇ ਨਾਲ ਸਿੱਧਾ ਤੁਸੀਂ ਲੰਬੇ ਰੁੱਖ ਲਟਕਾ ਦੇਣਾ ਹੈ। ਤੇ ਲਟਕਾਉਣ ਤੋਂ ਬਾਅਦ ਹੁਣ ਤੁਸੀਂ ਕੀ ਕਰੋਗੇ ਵੀ ਪਰਸ ਨੂੰ ਲਓਗੇ ਤੇ ਇੱਕ ਇੱਕ ਕਰਕੇ ਪਰਸ ਨੂੰ ਇਹਨਾਂ ਦੀ ਜਿਹੜੀਆਂ ਕਿੱਲੀਆਂ ਨੇ ਇਹਦੇ ਵਿੱਚ ਤੁਸੀਂ ਲਟਕਾਉਂਦੇ ਜਾਓਗੇ। ਜਿਹੜੇ ਵੱਡੇ ਪਰਸ ਆ ਉਹਨਾਂ ਨੂੰ ਨੀਚੇ ਲਟਕਾ ਲਓਗੇ ਤੇ ਜਿਹੜੇ ਛੋਟੇ ਪਰਸ ਆ ਉਹਨਾਂ ਨੂੰ ਤੁਸੀਂ ਉੱਪਰ ਇੱਦਾਂ ਸੀਰੀ ਵਾਈਜ਼ ਕਰਦੇ ਜਾਓਗੇ, ਇੱਕ ਇੱਕ ਕੁੰਡੀ ਦੇ ਵਿੱਚ ਤੁਸੀਂ ਲਟਕਾਉਂਦੇ ਜਾਓਗੇ। ਤੇ ਇਹਦੇ ਨਾਲ ਤੁਸੀਂ 5-6 ਪਰਸ ਜਿਹੜੇ ਆਰਾਮ ਦੇ ਨਾਲ ਜਿਹੜਾ ਆਸਾਨੀ ਦੇ ਨਾਲ ਲਟਕਾ ਦਓਗੇ। ਤੁਹਾਨੂੰ ਲੱਭਣ ਦੇ ਵਿੱਚ ਵੀ ਆਸਾਨੀ ਤੇ ਇਹਨਾਂ ਦੀ ਜਿਹੜੀ ਸ਼ੇਪ ਆ ਉਹ ਵੀ ਨਹੀਂ ਖਰਾਬ ਹੁੰਦੀ। ਜਦੋਂ ਇਸ ਤਰੀਕੇ ਨਾਲ ਥੱਲੇ ਸੁੱਟ ਦਿੰਦੇ ਆ, ਪਏ ਰਹਿੰਦੇ ਆ, ਤੇ ਇਹਨਾਂ ਦੀ ਜਿਹੜੀ ਸ਼ੇਪ ਆ ਉਹ ਖਰਾਬ ਹੋ ਜਾਂਦੀ ਹੈ। ਤੇ ਇਹ ਮਹਿੰਗੇ ਭਾਅ ਦੇ ਪਰਸ ਹੁੰਦੇ ਨੇ ਤੇ ਥੱਲੇ ਖਰਾਬ ਹੋ ਜਾਂਦੇ ਨੇ। ਤੇ ਇੱਧਰ ਦੇਖੋ, ਸਪੇਸ ਵੀ ਬਚ ਗਈ, ਨੀਚੇ ਵੀ ਸਪੇਸ ਬਚ ਗਈ, ਉੱਪਰ ਵੀ ਸਪੇਸ ਬਚ ਗਈ ਤੇ ਇੱਕ ਸਾਈਡ 'ਤੇ ਇਹ ਕੋਰਨਰ 'ਤੇ ਲੱਗੇ ਰਹਿਣਗੇ ਤੇ ਵਧੀਆ ਲੱਗਦੇ ਨੇ। ਨੰਬਰ 2 ਟ੍ਰਿਕ ਹੈ ਕਿ ਜਿਸ ਤਰ੍ਹਾਂ ਇਹ ਜੀਨਸ ਦੀਆਂ ਪੈਂਟਾਂ ਨੇ, ਕੋਈ ਵੀ ਆਮ ਦੂਸਰੀਆਂ ਪੈਂਟਾਂ ਨੇ, ਉਹ ਹੈਂਗਰ ਦੇ ਵਿੱਚ ਲਟਕਾ ਦਿਓ ਤੇ ਜੇ ਇੱਕ ਪੈਂਟ ਨੂੰ ਖਿੱਚੋ ਤਾਂ ਦੂਸਰੀ ਥੱਲੇ ਡਿੱਗ ਜਾਂਦੀ ਹੈ ਤੇ ਇਹਨਾਂ ਦੀ ਜਿਹੜੀ ਆ ਉਹ ਤੈਅ ਖਰਾਬ ਹੋ ਜਾਂਦੀ ਹੈ। ਤੇ ਇੰਨਾ ਟਾਈਮ ਨਹੀਂ ਹੁੰਦਾ ਬੱਚਿਆਂ ਦੇ ਨਾਲ ਸਾਡੇ ਕੋਲ ਕਿ ਅਸੀਂ ਬਾਰ-ਬਾਰ ਅਲਮਾਰੀ ਦੀ ਸੈਟਿੰਗ ਕਰ ਸਕੀਏ। ਤੁਹਾਨੂੰ ਟ੍ਰਿਕ ਦੱਸਦੇ ਹਾਂ ਕਿ ਇਸ ਤਰੀਕੇ ਦੇ ਨਾਲ ਤੁਸੀਂ ਜੀਨ ਨੂੰ ਹੈਂਗਰ ਦੇ ਵਿੱਚ ਕਿਸ ਤਰ੍ਹਾਂ ਲਟਕਾਓਗੇ। ਵੀ ਇਸ ਤਰੀਕੇ ਨਾਲ ਲਟਕਾਓਗੇ, ਇਹ ਦੋ ਲੁੱਪੀਆਂ ਨੇ ਉੱਪਰ ਜੀਨ ਦੀਆਂ, ਜਦੋਂ ਅਸੀਂ ਇਹਨੂੰ ਡਬਲ ਫੋਲਡ ਕਰ ਦਿੰਦੇ ਹਾਂ ਤੇ ਇਹ ਜਿਹੜੀਆਂ ਦੋ ਲੁੱਪੀਆਂ ਇਹਨਾਂ ਦੇ ਵਿੱਚੋਂ ਜਦੋਂ ਹੈਂਗਰ ਨੂੰ ਅੰਦਰੋਂ ਦੀ ਉੱਪਰੋਂ ਵਾਲੀ ਕੁੰਡੀ ਜਿਹੜੀ ਇਨਸਰਟ ਕਰ ਦੋਗੇ ਤੇ ਨੀਚੇ ਵਾਲੇ ਹਿੱਸੇ ਨੂੰ ਇਸ ਤਰੀਕੇ ਦੇ ਨਾਲ ਅੰਦਰ ਨੂੰ ਫੋਲਡ ਕਰ ਦੋਗੇ। ਤੇ ਇਸ ਤਰੀਕੇ ਨਾਲ ਜਿਹੜਾ ਜਦੋਂ ਅਸੀਂ ਜੀਨ ਨੂੰ ਹੈਂਗਰ ਦੇ ਵਿੱਚ ਲਟਕਾਉਂਦੇ ਹਾਂ ਤੇ ਇਹ ਕਦੀ ਵੀ ਨਹੀਂ ਜਿਹੜੀ ਖੁੱਲ੍ਹੇਗੀ ਤੈਅ।
ਤੇ ਨਾ ਹੀ ਇਹ ਹੈਂਗਰ ਦੇ ਵਿੱਚੋਂ ਨਿਕਲੇਗੀ। ਹੁਣ ਦੂਸਰੀ ਨੂੰ ਤਾਂ ਕਰਕੇ ਦਿਖਾਉਂਦੇ ਆ ਵੀ ਇਹ ਦੋ ਲੂਪੀਆਂ ਨੂੰ ਪਹਿਲਾਂ ਇਹਦੇ ਵਿੱਚ ਇਸ ਤਰ੍ਹਾਂ ਕਰ ਦਿੱਤਾ ਤੇ ਥੱਲੇ ਜਿਹੜੇ ਪੈਰ ਵਾਲੇ ਹਿੱਸੇ ਆ ਉਹਨਾਂ ਨੂੰ ਅੰਦਰ ਬਾਹਰ ਨੂੰ ਕਰਤਾ। ਤੇ ਇਹ ਦੇਖੋ, ਇਹ ਹੈਂਗਰ ਦੇ ਵਿੱਚ ਲਟਕਦੇ ਵੀ ਸੋਹਣੇ ਲੱਗਦੇ ਆ, ਸਪੇਸ ਵੀ ਬਹੁਤ ਘੱਟ ਲੱਗੀ ਹੈ ਤੇ ਦੂਸਰਾ ਇਹ ਕਿ ਹੈਂਗਰ ਡਿੱਗ ਜਾਏਗਾ, ਇਹ ਨਹੀਂ ਡਿੱਗਣਗੇ। ਤੀਸਰੇ ਨੰਬਰ ਦੀ ਟ੍ਰਿਕ ਹੈ ਕਿ ਕੱਪੜੇ ਜਿਸ ਤਰ੍ਹਾਂ ਸਲਵਾਰ ਕਮੀਜ਼ ਜਾਂ ਕੋਈ ਵੀ ਸੂਟ ਆ, ਇਹਨਾਂ ਨੂੰ ਇਸ ਤਰ੍ਹਾਂ ਲਟਕਾਉਂਦੇ ਆ ਤੇ ਹੈਂਗਰ ਦੇ ਵਿੱਚ ਬਹੁਤ ਸਪੇਸ ਲੈਂਦੇ ਆ ਤੇ ਉੱਪਰੋਂ ਰੋਡ ਵੀ ਘਿਰ ਜਾਂਦੀ ਹੈ। ਤੇ ਇਹਨੂੰ ਅਸੀਂ ਜਿਹੜੀ ਫਾਲਤੂ ਬੈਂਗਲਸ ਪਈਆਂ ਨੇ, ਚੂੜੀਆਂ, ਉਹਨਾਂ ਦੇ ਨਾਲ ਅਸੀਂ ਘੱਟ ਸਪੇਸ ਦੇ ਵਿੱਚ ਲਟਕਾ ਕੇ ਦਿਖਾਵਾਂਗੇ। ਇਹ ਦੇਖੋ, ਇਹਨਾਂ ਹੈਂਗਰ ਨੂੰ ਵੀ ਪਹਿਲਾਂ ਦੇਖੋ ਸਾਰੀ ਰੋਡ ਘੇਰੀ ਹੋਈ ਹੈ ਤੇ ਹੁਣ ਦੇਖੋ ਤੁਹਾਨੂੰ ਦਿਖਾਉਂਦੇ ਆ ਵੀ ਇਹ ਹੈਂਗਰ ਇੱਕ ਲੈ ਲਿਆ, ਉਹਦੇ ਵਿੱਚ ਉੱਪਰ ਵਾਲੇ ਹਿੱਸੇ 'ਚ ਇਹ ਬੈਂਗਲ ਇੱਕ ਜਿਹੜੀ ਆ ਉਹ ਕਰ ਦਿੱਤੀ ਹੈ, ਐਡਜਸਟ ਕਰ ਦਿੱਤੀ ਹੈ। ਹੁਣ ਜਿਹੜਾ ਦੂਸਰਾ ਹੈਂਗਰ ਆ ਉਹ ਬੈਂਗਲ ਦੇ ਵਿੱਚ ਇਸ ਤਰੀਕੇ ਨਾਲ ਕਰ ਦੇਵਾਂਗੇ। ਦੇਖੋ, ਇੱਕ ਹੈਂਗਰ ਦੀ ਜਗ੍ਹਾ ਵਿੱਚ ਅਸੀਂ ਦੋ ਹੈਂਗਰ ਜਿਹੜੇ ਆ, ਉਨੀ ਜਗ੍ਹਾ ਵਿੱਚ ਦੋ ਹੈਂਗਰ ਆ ਗਏ। ਤੇ ਜੇ ਅਸੀਂ ਹੋਰ ਵੀ ਨਾਲ ਥਾਂ ਲਟਕਾਉਣਾ ਚਾਹੁੰਦੇ ਹਾਂ ਤੇ ਦੂਸਰੇ ਹੈਂਗਰ ਵਿੱਚ ਵੀ ਇੱਕ ਬੈਂਗਲ ਇੱਦਾਂ ਲਟਕਾ ਦੇਵਾਂਗੇ। ਇਹ ਬੈਂਗਲਸ ਦੀ ਜਿਹੜੀ ਆ ਉਹ ਅਸੀਂ ਇਸ ਤਰ੍ਹਾਂ ਲਾਈਨ ਬਣਾ ਲਵਾਂਗੇ। ਹਰ ਹੈਂਗਰ ਦੇ ਵਿੱਚ ਅਸੀਂ ਇੱਕ ਚੂੜੀ ਨੂੰ ਇਸ ਤਰੀਕੇ ਦੇ ਨਾਲ ਪਾਉਂਦੇ ਜਾਵਾਂਗੇ ਤੇ ਪਹਿਲੇ ਵਾਲੀ ਚੂੜੀ ਦੇ ਵਿੱਚ ਹੈਂਗਰ ਨੂੰ ਐਡਜਸਟ ਕਰਦੇ ਜਾਵਾਂਗੇ ਤੇ ਇਸ ਤਰੀਕੇ ਨਾਲ ਥਾਂ ਨੂੰ ਸੀਰੀ ਵਾਈਜ਼ ਲੰਬੇ ਦੇ ਲੰਬੇ ਤੁਸੀਂ ਸਾਰੇ ਜਿਹੜੇ ਕੱਪੜੇ ਆ ਉਹ ਐਡਜਸਟ ਕਰ ਸਕਦੇ ਹੋ। ਤੇ ਇਹਦੇ ਨਾਲ ਸਾਰੀ ਰੋਡ ਉੱਪਰੋਂ ਖਾਲੀ ਹੋ ਗਈ। ਤੁਸੀਂ ਹੋਰ ਵੀ ਹੈਂਗਰ ਉੱਪਰ ਤੁਸੀਂ ਕਰ ਸਕਦੇ ਹੋ, ਲਟਕਾ ਸਕਦੇ ਹੋ। ਤੇ ਨੀਚੇ ਵਾਲੀ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਥੱਲਿਓਂ ਵੀ ਸਪੇਸ ਬਚ ਗਈ ਹੈ ਤੇ ਨੀਚੇ ਵਾਲੇ ਸਾਈਡ ਦੇ ਉੱਤੇ ਜਿਹੜੇ ਆ ਤੁਸੀਂ ਹੋਰ ਫਾਲਤੂ ਜਿਹੜੇ ਹੋਰ ਵੀ ਛੋਟੇ ਮੋਟੇ ਕੱਪੜੇ ਆ, ਹੋਰ ਚੀਜ਼ਾਂ ਆ, ਬਾਕਸ ਆ, ਕੁਛ ਵੀ ਤੁਸੀਂ ਰੱਖ ਸਕਦੇ ਹੋ ਤੇ ਉੱਪਰੋਂ ਰੋਡ ਦੀ ਵੀ ਸਪੇਸ ਖਾਲੀ ਹੋ ਗਈ। ਹੁਣ ਅਸੀਂ ਜਿਹੜਾ ਇੱਕ ਹੋਰ ਟ੍ਰਿਕ ਆ ਚੌਥੇ ਨੰਬਰ ਵਾਲੀ ਕਿ ਜੇ ਸਲਵਾਰ ਕਮੀਜ਼ ਨੂੰ ਆਮ ਅਸੀਂ ਇਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਜੋੜ ਦਿੰਦੇ ਹਾਂ ਤੇ ਫਿਰ ਇਹਨਾਂ ਨੂੰ ਪਹਿਲਾਂ ਸ਼ਰਟ ਨੂੰ ਇਸ ਤਰੀਕੇ ਨਾਲ ਜੋੜਦੇ ਹਾਂ ਪ੍ਰੈਸ ਕਰਕੇ, ਫਿਰ ਸਲਵਾਰ, ਫਿਰ ਅਸੀਂ ਜਿਹੜਾ ਦੁਪੱਟਾ ਵਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤਿੰਨਾਂ ਪੇਅਰ ਨੂੰ ਇਕੱਠਾ ਬਣਾ ਕੇ ਤੇ ਇਸ ਤਰੀਕੇ ਦੇ ਨਾਲ ਅਸੀਂ ਹੈਂਗਰ ਦੇ ਵਿੱਚ ਐਡਜਸਟ ਕਰਕੇ ਤੇ ਰੱਖ ਦਿੰਦੇ ਹਾਂ। ਤੇ ਜੇ ਜਦੋਂ ਫਿਰ ਬਾਅਦ ਵਿੱਚ ਹਿਲਦੀ ਜੁਲਦੇ ਆ ਤੇ ਇਹ ਜਿਹੜੇ ਕੱਪੜੇ ਆ ਸਾਰੇ ਬਾਹਰ ਨਿਕਲ ਜਾਂਦੇ ਆ, ਡਿੱਗ ਜਾਂਦੇ ਆ ਤੇ ਇਹਨਾਂ ਦੀ ਪ੍ਰੈਸ ਖਰਾਬ ਹੋ ਜਾਂਦੀ ਆ। ਇੱਥੇ ਇਗਨੋਰ ਕਰਿਓ ਕਿ ਮੈਂ ਕੱਪੜੇ ਨੂੰ ਪ੍ਰੈਸ ਨਹੀਂ ਕੀਤੀ ਹੋਈ ਅਜੇ। ਤੇ ਇਸ ਤਰੀਕੇ ਦੇ ਨਾਲ ਹਿੱਲਣ ਨਾਲ ਥੱਲੇ ਡਿੱਗ ਜਾਂਦੇ ਆ। ਤੇ ਹੁਣ ਤੁਹਾਨੂੰ ਤੈਅ ਲਗਾਉਣੀ ਦਿਖਾਵਾਂਗੇ, ਜਿਸ ਨਾਲ ਤੁਸੀਂ ਇੱਕ ਵਾਰੀ ਕੱਪੜਿਆਂ ਨੂੰ ਪ੍ਰੈਸ ਕਰਕੇ ਤੇ ਐਡਜਸਟ ਕਰ ਦਿਓ, ਇਹ ਤੁਹਾਡੇ ਜਿਹੜੇ ਆ ਖਿਲਰਨਗੇ ਨਹੀਂ। ਨੋਰਮਲੀ ਕੀ ਕਰਦੇ ਆ ਕਿ ਇਸ ਤਰ੍ਹਾਂ ਅਸੀਂ ਕਰਕੇ ਫੋਲਡ ਤੇ ਇਹਦਾ ਡਬਲ ਫੋਲਡ ਕਰ ਦਿੰਦੇ ਹਾਂ। ਨਹੀਂ, ਹੁਣ ਅਸੀਂ ਡਬਲ ਫੋਲਡ ਨਹੀਂ ਕਰਨੇ, ਇਹਨੂੰ ਸਿੰਗਲ ਹੀ ਫੋਲਡ ਇਸ ਤਰੀਕੇ ਨਾਲ ਰਹਿਣ ਦੇਣਾ ਤੇ ਫਿਰ ਇਹਦੇ ਉੱਪਰ ਰੱਖ ਲਵਾਂਗੇ ਅਸੀਂ ਸਲਵਾਰ ਜਾਂ ਤੁਹਾਡਾ ਪਲਾਜ਼ੋ ਏ, ਕੁਛ ਵੀ ਹੈ, ਸ਼ਰਾਰਾ ਏ, ਜੋ ਵੀ ਹੈਗਾ ਤੁਹਾਡਾ, ਉਹਨੂੰ ਇਸ ਤਰੀਕੇ ਨਾਲ ਇੱਥੇ ਫੋਲਡ ਕਰਕੇ ਤੇ ਇਹਨੂੰ ਲੈਂਥ ਵਾਈਜ਼ ਇਸ ਤਰ੍ਹਾਂ ਸਿੰਗਲ ਫੋਲਡ ਹੀ ਰਹਿਣ ਦੇਣਾ ਤੇ ਨਾਲ ਹੀ ਅਸੀਂ ਇਹਦੇ ਦੁਪੱਟਾ ਇਹਦਾ ਐਡਜਸਟ ਕਰ ਦੇਣਾ। ਤੇ ਹੁਣ ਅਸੀਂ ਕੀ ਹੈਂਗਰ ਲਵਾਂਗੇ ਤੇ ਹੈਂਗਰ ਦੇ ਵਿੱਚ ਉੱਪਰੋਂ ਦੀ ਅਸੀਂ ਇਹਨੂੰ ਨੀਚੇ ਨੂੰ ਅਸੀਂ ਇਹਦਾ ਹੈਂਗਰ ਦੇ ਵਿੱਚੋਂ ਦੀ ਇਨਸਰਟ ਕਰ ਦਾਂਗੇ, ਫੋਲਡ ਕਰ ਦਾਂਗੇ ਤੇ ਫਿਰ ਅਸੀਂ ਇਹਨੂੰ ਡਬਲ ਫੋਲਡ ਕਰਾਂਗੇ, ਨੀਚੋਂ ਦੀ ਉੱਪਰ ਨੂੰ ਕਰ ਦੇਵਾਂਗੇ। ਇਸ ਤਰੀਕੇ ਦੇ ਨਾਲ ਇਹ ਜਿਹੜੀ ਆ ਥੋੜ੍ਹੀ ਫੋਲਡਿੰਗ ਹੋ ਜਾਏਗੀ।
ਤੇ ਇਹ ਫੋਲਡ ਕੀਤਾ ਹੋਇਆ ਜਿਹੜਾ ਅੱਛਾ ਵੀ ਲੱਗਦਾ, ਸੋਹਣਾ ਲੱਗਦਾ ਹੈ ਤੇ ਨਾਲ ਇਹ ਜਿਹੜਾ ਵਾ ਹੈਂਗਰ ਦੇ ਵਿੱਚੋਂ ਬਾਹਰ ਨਹੀਂ ਨਿਕਲੇਗਾ। ਤੇ ਇਹਦੇ ਜਿਹੜਾ ਦੇਖੋ, ਇੱਥੇ ਟੰਗਿਆ ਵੀ ਸੋਹਣਾ ਲੱਗਦਾ ਹੈ। ਤੇ ਹੁਣ ਕੱਪੜੇ ਨੂੰ ਤੁਸੀਂ ਇੱਧਰੋਂ ਖਿੱਚ ਕੇ ਦੇਖ ਲਓ, ਇਹ ਬਿਲਕੁਲ ਨਹੀਂ ਨਿਕਲੇਗਾ। ਇਹ ਸਾਡੀ ਨੰਬਰ 4 ਵਾਲੀ ਟ੍ਰਿਕ। ਤੇ ਹੁਣ ਨੰਬਰ 5 ਦੀ ਟ੍ਰਿਕ, ਜਿਹੜੀ ਸਭ ਤੋਂ ਵਧੀਆ ਟ੍ਰਿਕ ਇਹ ਹੈ ਕਿ ਜਦੋਂ ਅਸੀਂ ਸ਼ੋਪਿੰਗ ਕਰਕੇ ਇਹ ਜਿਹੜੇ ਕੈਰੀ ਬੈਗ ਲੈ ਕੇ ਆਉਂਦੇ ਹਾਂ, ਸ਼ੋਪਿੰਗ ਤਾਂ ਅਸੀਂ ਕਰ ਲੈਂਦੇ ਹਾਂ, ਵਿੱਚੋਂ ਜਦੋਂ ਬਾਅਦ ਵਿੱਚ ਕੱਪੜੇ ਕੱਢ ਕੇ ਇਹ ਬੈਗ ਇੱਧਰ ਉੱਧਰ ਤੁਰੇ ਫਿਰਦੇ ਆ, ਸਾਡੇ ਸਾਰੇ ਜਿਹੜੇ ਕੰਮ ਦੇ ਵਿੱਚ ਯੂਜ਼ ਵਿੱਚ ਨਹੀਂ ਆਉਂਦੇ। ਇਹਦੇ ਤੋਂ ਅਸੀਂ ਇੱਕ ਵਧੀਆ ਚੀਜ਼ ਬਣਾ ਸਕਦੇ ਹਾਂ ਕਿ ਇਹਨੂੰ ਜਿਹੜਾ ਬੈਗ ਹੈ, ਇਹਨੂੰ ਅੰਦਰ ਬਾਹਰ ਨੂੰ ਡਬਲ ਫੋਲਡ ਕਰ ਲਓ ਤੇ ਜਿਹੜੇ ਹੈਂਡਲ ਆ ਉਹ ਵੇਖੋ ਤੇ ਥੱਲੇ ਵਾਲੀ ਹਿੱਸੇ ਵਿੱਚ ਆ ਗਏ। ਤੇ ਹੁਣ ਅਸੀਂ ਕੀ ਕਰਾਂਗੇ, ਇਹਦਾ ਬੇਸ ਵਧੀਆ ਤਰੀਕੇ ਨਾਲ ਬਣਾਵਾਂਗੇ। ਇਹਦੇ ਵਾਸਤੇ ਅਸੀਂ ਲਈ ਆ ਅਖਬਾਰ। ਦੋ ਤਿੰਨ ਅਖਬਾਰਾਂ ਨੂੰ ਅਸੀਂ ਲੇਅਰ ਵਿੱਚ ਰੱਖ ਕੇ ਤੇ ਇੱਕ ਦੂਜੇ ਉੱਪਰ ਰੱਖ ਕੇ ਤੇ ਇਹਦਾ ਜਿਹੜਾ ਮੋਟਾ ਸਾਰਾ ਫੋਲਡ ਬਣਾ ਲਵਾਂਗੇ ਤੇ ਇਹਦੀ ਲੈਂਥ ਵਾਈਜ਼ ਜਿੰਨਾ ਥੱਲੇ ਬੇਸ ਆ, ਉਹਦੇ ਹਿਸਾਬ ਨਾਲ ਇਹਦੀ ਫੋਲਡਿੰਗ ਕਰ ਲਾਂਗੇ। ਤੇ ਦੇਖੋ, ਹੁਣ ਜਿਹੜਾ ਥੱਲੇ ਬੇਸ ਵਾ, ਇਹ ਹਲਕਾ ਹੈ, ਇਹ ਜਿਹੜਾ ਵਾ ਇਕੱਠਾ ਹੋ ਜਾਏਗਾ। ਇਸ ਕਰਕੇ ਅਸੀਂ ਜਿਹੜੀ ਇਹ ਨਿਊਜ਼ ਪੇਪਰ ਵਾ, ਇਹਦਾ ਜਿਹੜਾ ਅਸੀਂ ਬੇਸ ਬਣਾਇਆ ਹੈ, ਉਹਨੂੰ ਅਸੀਂ ਇਸ ਕੈਰੀ ਬੈਗ ਦੇ ਵਿੱਚ ਥੱਲੇ ਅਟੈਚ ਇਸ ਤਰੀਕੇ ਨਾਲ ਕਰ ਦੇਵਾਂਗੇ। ਤੇ ਦੇਖੋ, ਹੁਣ ਇਹ ਇਕੱਠਾ ਨਹੀਂ ਹੋਵੇਗਾ ਤੇ ਇੱਕ ਵਧੀਆ ਤੁਹਾਡਾ ਔਰਗਨਾਈਜ਼ਰ ਬਣ ਗਿਆ ਕੱਪੜੇ ਸਟੋਰ ਕਰਨ ਵਾਲਾ। ਇਹਦੇ ਵਿੱਚ ਤੁਸੀਂ ਜਿਹੜੇ ਆਮ ਡੇਲੀ ਵੇਅਰ 'ਚ ਕੱਪੜੇ ਯੂਜ਼ ਕਰਦੇ ਹੋ, ਸ਼ਰਟ, ਟੀ ਸ਼ਰਟ, ਜੀਨਸ, ਲੋਅਰ ਤੇ ਕੋਟੀ, ਸਵੈਟਰ, ਜੋ ਵੀ ਤੁਸੀਂ ਰੈਗੂਲਰ ਯੂਜ਼ ਕਰਦੇ ਹੋ ਤੇ ਬਾਰ-ਬਾਰ ਤੁਹਾਨੂੰ ਅਲਮੀਰਾ ਖੋਲ੍ਹਣੀ ਪੈਂਦੀ ਹੈ ਤੇ ਉਹਦੇ ਵਿੱਚ ਕੱਪੜੇ ਉਥਲ ਪੁਥਲ ਨੀਚੇ ਉੱਪਰ ਕਰਨੇ ਪੈਂਦੇ ਆ ਤੇ ਉਹਦੇ ਨਾਲ ਬਾਕੀ ਵੀ ਤਹਿਵਾਂ ਖਰਾਬ ਹੁੰਦੀਆਂ ਏ। ਤੇ ਇਸ ਤਰੀਕੇ ਨਾਲ ਕਰਕੇ ਤੁਸੀਂ ਸੀਰੀ ਵਾਈਜ਼ ਰੱਖ ਸਕਦੇ ਹੋ। ਤੇ ਦੇਖੋ, ਇਹਨਾਂ ਦੀ ਤਹਿ ਵੀ ਨਹੀਂ ਖਰਾਬ ਹੋਏਗੀ, ਇਹ ਰੱਖੇ ਵੀ ਸੋਹਣੇ ਲੱਗਦੇ ਨੇ ਤੇ ਇੱਕ ਇਹ ਵੀ ਲੱਭਣ ਵਿੱਚ ਆਸਾਨੀ ਹੋਏਗੀ। ਤੁਹਾਨੂੰ ਆਸਾਨੀ ਨਾਲ ਪਤਾ ਲੱਗ ਜਾਂਦਾ ਹੈ ਵੀ ਟੀ-ਸ਼ਰਟ ਕਿਹੜੀ ਹੈ, ਲੋਅਰ ਕਿਹੜਾ ਹੈ, ਕਿਹੜੀ ਜੀਨਸ ਹੈ, ਸਵੈਟਰ ਕਿਹੜੀ ਹੈ। ਤੇ ਇਸ ਤਰੀਕੇ ਨਾਲ ਕਰਕੇ ਅਸੀਂ ਕਾਫੀ ਜਿਹੜਾ 8-10 ਜਿਹੜੇ ਆ ਕੱਪੜੇ ਆ, ਉਹਦੇ ਵਿੱਚ ਰੱਖ ਸਕਦੇ ਹਾਂ ਇੰਨੇ ਕੁ ਨਿੱਕੇ ਜਿਹੇ ਕੈਰੀ ਬੈਗ 'ਚ ਤੇ ਇੱਕ ਵਧੀਆ ਔਰਗਨਾਈਜ਼ਰ ਬਣ ਕੇ ਤਿਆਰ ਹੋ ਗਿਆ। ਤੇ ਇਹਨੂੰ ਅਲਮੀਰਾ ਵਿੱਚ ਵੀ ਅਸੀਂ ਆਸਾਨੀ ਨਾਲ ਇਸ ਤਰੀਕੇ ਨਾਲ ਲੱਭ ਸਕਦੇ ਹਾਂ ਕਿਹੜੀ ਚੀਜ਼ ਕੱਢਣੀ ਹੈ ਤੇ ਕੱਪੜਿਆਂ ਦੀ ਸੈਟਿੰਗ ਖਰਾਬ ਨਹੀਂ ਹੋਵੇਗੀ। ਤੇ ਦੂਸਰਾ ਇਹ ਕਿ ਅਸੀਂ ਇਹਨੂੰ ਅਗਾਂਹ ਪਿਛਾਂਹ ਵੀ ਬੜਾ ਆਸਾਨੀ ਦੇ ਨਾਲ ਕਰ ਸਕਦੇ ਹਾਂ। ਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਔਰਗਨਾਈਜ਼ਰ ਤੇ ਅੱਜ ਦੀਆਂ ਪੰਜੋਂ ਟਿਪਸ ਪਸੰਦ ਆਈਆਂ ਹੋਣਗੀਆਂ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।